ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਨੌਵਾਂ ਚੱਕਰ ਅਭਿਆਸ ਨੰਬਰ ਨੌਂ ਪੁਆਇੰਟ ਦੋ ਤੇ ਇਹਦੇ ਅਗਲੇ ਤਿੰਨ ਸਵਾਲ ਦੂਜਾ, ਤੀਜਾ, ਚੌਥਾ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ, ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ ਔਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀ ਨੌਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਨੇ। ਤੁਸੀਂ ਪਲੇ ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਮਿਲੇਗੀ ninth math ਇੰਗਲਿਸ਼ ਮੀਡੀਅਮ ਵਿੱਚ, ninth math notes English Punjabi ਦੋਨੋਂ ਸਾਂਝੇ ਮੀਡੀਅਮ ਵਿੱਚ, ਜਿਹਦੇ ਵਿੱਚ ਗਣਿਤ ਦੇ ਸਿਧਾਂਤ ਸਮਝਾਏ ਗਏ ਨੇ। ਇੱਕ ਹੈਗੀ ਨਾਈਨਥ ਇੰਗਲਿਸ਼ ਐਮ ਸੀ ਬੀ, ਇੱਕ ਹੈਗੀ ਨਾਈਨਥ ਇੰਗਲਿਸ਼ ਲਿਟਰੇਚਰ, ਇੱਕ ਹੈਗੀ ਨਾਈਨਥ ਗ੍ਰਾਮਰ, ਇੱਕ ਹੈਗੀ ਨਾਈਨਥ ਸਾਇੰਸ, ਇੱਕ ਹੈਗੀ ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ 'ਚ, ਇੱਕ ਹੈਗੀ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ ਵਿੱਚ ਤੇ ਇੱਕ ਹੈਗੀ math shortcuts and tricks Punjabi ਅੰਗਰੇਜ਼ੀ ਦੋਨਾਂ 'ਚ ਰਲਾ ਕੇ ਵੀਡੀਓ ਬਣਾਇਆ ਗਿਆ, ਵੀਡੀਓ ਬਣਾਏ ਗਏ ਨੇ। ਸੋ ਤੁਸੀਂ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਜ਼ਰੂਰ ਦੇਖੋ। ਸੋ ਆਹ ਦੇਖੀਏ ਬੱਚਿਓ, ਇਹ ਦੂਜਾ ਸਵਾਲ ਕੀ ਕਹਿੰਦਾ ਹੈ? ਕਹਿੰਦੇ ਜੇਕਰ ਇੱਕ ਚੱਕਰ ਦੀਆਂ ਦੋ ਸਮਾਨ ਜੀਵਾਵਾਂ ਚੱਕਰ ਦੇ ਅੰਦਰ ਕੱਟਦੀਆਂ ਹੋਣ, ਜੀਵਾਵਾਂ ਸਮਾਨ ਨੇ ਭਾਵ ਉਹਨਾਂ ਦੀ ਲੰਬਾਈ ਬਰਾਬਰ ਹੈ ਤੇ ਚੱਕਰ ਦੇ ਅੰਦਰ ਕੱਟਦੀਆਂ ਹੋਣ, ਤਾਂ ਸਿੱਧ ਕਰੋ ਕਿ ਇੱਕ ਜੀਵਾ ਦੇ ਖੰਡ, ਮਤਲਬ ਜਦੋਂ ਕੱਟਣਗੀਆਂ ਤੇ ਟੁਕੜੇ ਬਣ ਜਾਣਗੇ ਨਾ ਦੋ ਉਹਨਾਂ ਦੇ, ਜੀਵਾ ਦੇ ਸੰਗਤ ਖੰਡਾਂ ਦੇ ਬਰਾਬਰ ਹੁੰਦੀਆਂ ਹਨ, ਬਰਾਬਰ ਹਨ। ਠੀਕ ਹੈ। ਸੋ ਬੜਾ ਹੀ ਰੋਚਕ ਵਧੀਆ ਸਵਾਲ ਹੈ, ਉਹ ਦੇਖੀਏ। ਏ ਬੀ ਅਤੇ ਸੀ ਡੀ ਕੇਂਦਰ O ਵਾਲੇ ਚੱਕਰ ਦੀਆਂ ਦੋ ਸਮਾਨ ਜੀਵਾਵਾਂ ਹਨ। ਇਹ ਚੱਕਰ ਬਣਾ ਲਿਆ ਬੱਚਿਓ, ਇਹਦਾ ਕੇਂਦਰ O ਹੈਗਾ, ਇੱਕ ਜੀਵਾ ਏ ਬੀ, ਇੱਕ ਜੀਵਾ ਸੀ ਡੀ, ਚੱਕਰ ਦੇ ਅੰਦਰ ਕੱਟਦੀਆਂ ਹਨ, E ਤੇ ਕੱਟਦੀਆਂ ਹਨ, ਬਿੰਦੂ E ਤੇ ਕੱਟਦੀਆਂ ਹਨ ਤੇ ਦੋਨਾਂ ਦੀ ਲੰਬਾਈ ਬਰਾਬਰ ਹੈ, ਸਮਾਨ ਨੇ। ਠੀਕ ਹੈ। ਸੋ ਹੁਣ ਇਹ, ਇਹ ਸੰਗਤ ਖੰਡ ਦਾ ਕੀ ਮਤਲਬ? ਹੁਣ ਦੇਖੋ ਦੋ ਖੰਡ ਬਣ ਗਏ ਨਾ ਇਹਦੇ, ਇੱਕ ਏ ਈ ਬਣ ਗਿਆ, ਇੱਕ ਬੀ ਬਣ ਗਿਆ, ਇੱਕ ਸੀ ਈ ਬਣ ਗਿਆ ਇਹਦਾ ਤੇ ਇੱਕ ਡੀ ਬਣ ਗਿਆ। ਖੰਡ ਦੋ ਟੁੱਟੇ ਹੋ ਗਏ ਜੀਵਾ ਦੇ। ਤੇ ਕਹਿੰਦੇ ਸੰਗਤ ਖੰਡ ਬਰਾਬਰ ਨੇ, ਭਾਵ ਏ ਈ ਬਰਾਬਰ ਸੀ ਸਿੱਧ ਕਰਨਾ ਹੈ ਤੇ ਡੀ ਈ ਬਰਾਬਰ ਬੀ ਈ ਇਹ ਸਿੱਧ ਕਰਨਾ ਹੈ ਆਪਾਂ। ਸੋ ਬੜਾ ਹੀ ਵਧੀਆ ਸਵਾਲ ਹੈ। ਸੋ ਰਚਨਾ ਕਰਨੀ ਪਏਗੀ ਸਾਨੂੰ। ਕੇਂਦਰ O ਤੋਂ ਜੀਵਾ ਏ ਬੀ ਤੇ ਓ ਐਮ, ਕੇਂਦਰ O ਤੋਂ ਜੀਵਾ ਏ ਬੀ ਤੇ ਓ ਐਮ ਅਤੇ ਜੀਵਾ ਸੀ ਡੀ ਤੇ ਓ ਐਨ ਲੰਬ ਖਿੱਚੋ। ਠੀਕ ਹੈ। ਫਿਰ O ਅਤੇ G ਨੂੰ ਜੋੜੋ, E ਨੂੰ ਜੋੜੋ, ਇਹ O ਅਤੇ E ਨੂੰ ਜੋੜ ਦਿੱਤਾ। ਠੀਕ ਹੈ ਜੀ। ਹੁਣ ਇਹ ਲਿਖਣਾ ਅਸੀਂ, ਅਸੀਂ ਜਾਣਦੇ ਹਾਂ ਕਿ ਕਿਸੇ ਵੀ ਚੱਕਰ ਵਿੱਚ ਸਮਾਨ ਜੀਵਾਵਾਂ ਕੇਂਦਰ ਤੋਂ ਬਰਾਬਰ ਦੀ ਦੂਰੀ ਤੇ ਹੁੰਦੀਆਂ ਹਨ। ਇਹ ਅਸੀਂ ਬੱਚਿਓ ਥਿਓਰਮਾਂ ਵਿੱਚ ਸਿੱਖ ਚੁੱਕੇ ਹਾਂ। ਠੀਕ ਹੈ ਨਾ। ਸੋ ਜਿਹੜੀਆਂ ਸਮਾਨ ਜੀਵਾਵਾਂ ਹੋਣਗੀਆਂ ਕਿਸੇ ਵੀ ਚੱਕਰ ਦੇ ਵਿੱਚ ਖਿੱਚੀਆਂ ਗਈਆਂ, ਅੰਦਰ ਕਿਤੇ ਵੀ ਖਿੱਚ ਲਵੋ, ਉਹਨਾਂ ਦੀ ਕੇਂਦਰ ਤੋਂ ਦੂਰੀ ਬਰਾਬਰ ਹੋਏਗੀ, ਭਾਵ ਓ ਐਮ ਬਰਾਬਰ ਓ ਐਨ, ਭਾਵ ਓ ਐਮ ਬਰਾਬਰ ਓ ਐਨ। ਸੋ ਦੂਰੀ ਕਿੱਦਾਂ ਨਾਪੀ ਜਾਂਦੀ ਹੈ? ਕਿਸੇ ਰੇਖਾ ਤੋਂ ਕਿਸੇ ਬਿੰਦੂ ਦੀ ਦੂਰੀ ਕਿੱਦਾਂ ਨਾਪੀ ਜਾਂਦੀ ਹੈ? ਉਸ ਬਿੰਦੂ ਤੋਂ ਉਸ ਰੇਖਾ ਤੇ ਲੰਬ ਖਿੱਚ ਦਵੋ। ਸੋ ਜਿੰਨੀ ਦੂਰੀ ਲੰਬਾਈ ਦੀ, ਜਿੰਨੀ ਲੰਬਾਈ ਮਤਲਬ ਕਿ ਉਸ ਲੰਬ ਦੀ ਹੋਏਗੀ ਉਹੀ ਦੂਰੀ ਹੋਏਗੀ। ਸੋ ਇਹ ਲੰਬ ਖਿੱਚੇ ਨੇ ਆਪਾਂ, ਸੋ ਓ ਐਨ, ਓ ਐਮ ਬਰਾਬਰ ਓ ਐਨ।
ਹੁਣ ਤ੍ਰਿਭੁਜਾਂ O M E ਅਤੇ O N E ਵਿੱਚ, O M E ਅਤੇ O N E ਦੇ ਵਿੱਚ, ਇੱਥੋਂ ਫਿਰ ਲਿਖ ਲਿਆ ਮੈਂ, O M ਬਰਾਬਰ O N, ਸਮਾਨ ਜੀਵਾਵਾਂ ਦੀ ਕੇਂਦਰ ਤੋਂ ਸਮਾਨ ਦੂਰੀ। ਫਿਰ ਕੋਣ O M E ਬਰਾਬਰ ਕੋਣ O N E ਬਰਾਬਰ ਨੱਬੇ ਡਿਗਰੀ, ਰਚਨਾ ਅਸੀਂ ਕੀਤੀ, ਅਸੀਂ ਲੰਬ ਖਿੱਚੇ ਨੇ, ਠੀਕ ਹੈ ਨਾ। ਤੇ O E ਬਰਾਬਰ O E ਸਾਂਝਾ ਕਰਣ ਹੈਗਾ। ਸੋ ਬੱਚੋ, ਸੋ ਤ੍ਰਿਭੁਜ O M E ਸਰਬੰਗਸਮ ਹੈ ਤ੍ਰਿਭੁਜ O N E ਦੇ, ਤੇ ਸਰਬੰਗਸਮਤਾ ਦਾ ਨੇਮ ਕਿਹੜਾ ਹੈ? R H S, ਭਾਵ ਰਾਈਟ ਐਂਗਲ ਹਾਈਪੋਟੇਨਿਊਜ਼ ਸਾਈਡ, ਭਾਵ ਸਮਕੋਣ, ਕਰਨ ਅਤੇ ਭੁਜਾ। ਸੋ ਇਹ ਵਾਲਾ ਸਮਕੋਣ, ਇਹ ਵਾਲਾ ਕਰਨ ਤੇ ਇਹ ਵਾਲੀ ਭੁਜਾ, ਇਹਨੂੰ ਲੈ ਕੇ ਬੱਚਿਓ ਇਹ ਸਾਡੇ ਦੋ ਤ੍ਰਿਭੁਜ ਸਰਬੰਗਸਮ ਸਿੱਧ ਹੋ ਗਏ। ਜੇ ਕੋਣ ਤ੍ਰਿਭੁਜ ਸਰਬੰਗਸਮ ਸਿੱਧ ਹੋ ਗਏ ਤੇ M E ਬਰਾਬਰ N E, M E ਬਰਾਬਰ N E, ਇਹਨੂੰ ਨੰਬਰ ਦਿੱਤਾ ਇੱਕ। ਕਿਉਂ? ਸੰਗਤ ਭੁਜਾਵਾਂ ਸਰਬੰਗਸਮ ਤ੍ਰਿਭੁਜਾਂ, ਸਰਬੰਗਸਮ ਤ੍ਰਿਭੁਜ ਦੀਆਂ ਭੁਜਾਂ ਦੀਆਂ ਸਰਬ ਸੰਗਤ ਭੁਜਾਵਾਂ ਬਰਾਬਰ ਹੁੰਦੀਆਂ ਹਨ। ਸੋ ਅਸੀਂ ਫਿਰ ਅੱਗੇ ਲਿਖਣਾ, ਅਸੀਂ ਜਾਣਦੇ ਹਾਂ ਕਿ ਚੱਕਰ ਦੇ ਕੇਂਦਰ ਤੋਂ ਜੀਵਾ ਤੇ ਖਿੱਚਿਆ ਗਿਆ ਲੰਬ ਜੀਵਾ ਨੂੰ ਸਮਦੁਭਾਜਿਤ ਕਰਦਾ ਹੈ। ਇਹ ਵੀ ਸਾਨੂੰ ਪਤਾ ਹੈ ਕਿ ਕਿਸੇ ਕੇਂਦਰ ਤੋਂ ਜੀਵਾ ਤੇ ਜਦੋਂ ਤੁਸੀਂ ਲੰਬ ਖਿੱਚਦੇ ਹੋ ਤੇ ਉਹ ਜੀਵਾ ਨੂੰ ਸਮਦੁਭਾਜਿਤ ਕਰਦਾ ਹੈ, ਭਾਵ A M ਬਰਾਬਰ B M, ਠੀਕ ਹੈ, ਭਾਵ A M ਬਰਾਬਰ B M ਅਤੇ C N ਬਰਾਬਰ D N। ਅੱਗੇ ਚਲੀਏ, ਹੁਣ ਦੇਖੋ ਅੱਗੇ। ਸੋ A M ਬਰਾਬਰ B M ਅਤੇ C N ਬਰਾਬਰ D M, ਪਰ A B ਬਰਾਬਰ C D, ਪਰ A B ਬਰਾਬਰ C D, ਅਤੇ ਸਮਾਨ ਭੁਜਾਵਾਂ ਦਿੱਤੀਆਂ ਹੋਈਆਂ। ਸੋ ਬੱਚਿਓ, ਜਦੋਂ ਦੋ ਡੰਡੇ ਬਰਾਬਰ ਹੋਣ, ਦੋ ਛੜੀਆਂ, ਦੋ ਰੇਖਾਵਾਂ ਬਰਾਬਰ ਹੋਣ, ਦੋ ਰੇਖਾ ਖੰਡ ਬਰਾਬਰ ਹੋਣ, ਤੇ ਉਹਨਾਂ ਦੇ ਅੱਧੇ ਵੀ ਬਰਾਬਰ ਹੋਣਗੇ। ਇਹਦਾ ਮਤਲਬ ਕੀ ਹੋਇਆ ਕਿ A M ਬਰਾਬਰ B M ਬਰਾਬਰ C N ਬਰਾਬਰ D N। So A M ਬਰਾਬਰ B M ਬਰਾਬਰ C N ਬਰਾਬਰ D N, ਇਹਨੂੰ ਦਿੱਤਾ ਨੰਬਰ ਦੋ, ਕਿਉਂਕਿ ਜੋ ਅਗਰ ਇਹ ਦੋ ਰੇਖਾਵਾਂ ਬਰਾਬਰ ਨੇ, ਦੋ ਰੇਖਾ ਖੰਡ ਬਰਾਬਰ ਨੇ, ਦੋ ਜੀਵਾਵਾਂ ਬਰਾਬਰ ਨੇ, ਤੇ ਇਹਨਾਂ ਦੇ ਅੱਧੇ ਵੀ ਬਰਾਬਰ ਹੋਣਗੇ। ਸੋ A M ਬਰਾਬਰ B M ਬਰਾਬਰ C N ਬਰਾਬਰ D N, ਇਹ ਹੋ ਗਿਆ ਜੀ। ਹੁਣ ਅਸੀਂ ਇਹ ਚੋਂ ਲਵਾਂਗੇ A M ਤੇ C N, ਇਹ ਦੋ ਲੈ ਲਏ, A M ਤੇ C N। So A M ਬਰਾਬਰ C N ਦੋਨੋਂ ਪਾਸੇ ਇੱਕ ਨੂੰ ਜੋੜਦੇ ਹੋਏ, ਇੱਕ ਵਿੱਚ ਕੀ ਸੀਗਾ ਬੱਚਿਓ? M E ਬਰਾਬਰ N E। So A M ਜਮਾ M E ਤੇ C N ਜਮਾ N E। So A M A M ਵਿੱਚ ਜਦੋਂ M E ਜੋੜਿਆ ਤੇ ਕੀ ਬਣ ਗਿਆ? A E। ਤੇ C N ਜਮਾ N E ਜੋੜਿਆ, C N ਜਮਾ N E, ਇਹ ਬਣਿਆ C E। So A E ਬਰਾਬਰ C E। ਸਾਡਾ ਇੱਕ ਹਿੱਸਾ ਤੇ ਇੱਕ ਜੋੜਾ ਸੰਗਤ ਖੰਡਾਂ ਦਾ ਬਰਾਬਰ ਸਿੱਧ ਹੋ ਗਿਆ ਕਿ A E ਬਰਾਬਰ C E। ਇੱਕ ਵਾਰ ਫਿਰ ਦੋ ਤੋਂ ਅਸੀਂ ਲਵਾਂਗੇ, ਕੀ ਲਵਾਂਗੇ? ਹੁਣ ਅਸੀਂ ਲਵਾਂਗੇ ਇਹ ਵਾਲਾ, ਹੁਣ ਅਸੀਂ ਲਵਾਂਗੇ B ਆਪਣਾ B M ਬਰਾਬਰ D N। So B M ਬਰਾਬਰ D N ਲੈ ਲਿਆ। ਹੁਣ ਦੋਨੋਂ ਪਾਸਿਓਂ ਇੱਕ ਨੂੰ ਘਟਾਉਂਦੇ ਹੋਏ, ਹੁਣ ਇੱਕ ਨੂੰ ਘਟਾ ਦੇਵਾਂਗੇ। ਸੋ ਘਟਾ B M ਘਟਾ M E ਤੇ ਬੱਚਿਓ C ਆਪਣਾ D N ਬਰਾਬਰ D N ਘਟਾ N E। ਸੋ ਜਦੋਂ B M ਚੋਂ M E ਘਟਾਇਆ, ਸੋ B M ਚੋਂ M E ਘਟਾਇਆ ਤੇ ਕੀ ਆ ਗਿਆ? B E। ਤੇ D N ਵਿੱਚੋਂ N E ਘਟਾਇਆ ਤੇ ਕੀ ਬਣਿਆ? D E। ਸੋ D B E ਬਰਾਬਰ D। ਇਸ ਤਰ੍ਹਾਂ ਇਹ A E ਬਰਾਬਰ C ਵੀ ਹੋ ਗਿਆ ਤੇ B ਬਰਾਬਰ D ਵੀ ਹੋ ਗਿਆ। ਇਸ ਤਰ੍ਹਾਂ ਜੀਵਾਵਾਂ ਦੇ ਸੰਗਤ ਖੰਡ ਬਰਾਬਰ ਹਨ। ਆਓ ਹੁਣ ਅਗਲਾ ਸਵਾਲ ਦੇਖੀਏ। ਤੀਜਾ ਸਵਾਲ, ਇਹ ਪਹਿਲੇ ਨਾਲੋਂ ਸੌਖਾ ਹੈ, ਦੂਜੇ ਨਾਲੋਂ ਸੌਖਾ ਹੈ, ਉਸੇ ਕਿਸਮ ਦਾ ਹੈ। ਜੇਕਰ ਇੱਕ ਚੱਕਰ ਦੀਆਂ ਸਮਾਨ ਜੀਵਾਵਾਂ ਚੱਕਰ ਦੇ ਅੰਦਰ ਕੱਟਦੀਆਂ ਹੋਣ ਤਾਂ ਸਿੱਧ ਕਰੋ ਕਿ ਕਾਟ ਬਿੰਦੂ ਜਿੱਥੇ ਉਹ ਕੱਟਦੀਆਂ ਨੇ, ਕਾਟ ਬਿੰਦੂ ਨੂੰ ਕੇਂਦਰ ਨਾਲ ਮਿਲਾਉਣ ਵਾਲੀ ਰੇਖਾ ਜੀਵਾਵਾਂ ਨਾਲ ਬਰਾਬਰ ਕੋਣ ਬਣਾਉਂਦੀ ਹੈ। ਸੋ ਬੱਚਿਓ, ਇਹ ਚਿੱਤਰ ਤੇ ਦੂਜੇ ਸਵਾਲ ਵਰਗਾ ਹੀ ਬਣੇਗਾ ਤੇ ਇਹਦੀ ਭੂਮਿਕਾ ਵੀ ਪਹਿਲੇ ਵਾਂਗੂ ਹੀ ਬੰਨੀ ਜਾਏਗੀ। ਫਟਾਫਟ ਮੈਂ ਪੜ੍ਹ ਦਿੰਦਾ। A B ਅਤੇ C D ਕੇਂਦਰ O ਵਾਲੇ ਚੱਕਰ ਦੀਆਂ ਦੋ ਸਮਾਨ ਜੀਵਾਵਾਂ ਹਨ ਜੋ ਕਿ ਆਪਸ ਵਿੱਚ ਬਿੰਦੂ E ਤੇ ਕੱਟਦੀਆਂ ਹਨ। ਕੇਂਦਰ O ਤੋਂ ਜੀਵਾ A B ਤੇ O M ਅਤੇ ਜੀਵਾ C D ਤੇ O N ਲੰਬ ਖਿੱਚੋ, O ਅਤੇ E ਨੂੰ ਜੋੜੋ। ਫਿਰ ਲਿਖਣਾ, ਅਸੀਂ ਜਾਣਦੇ ਹਾਂ ਕਿ ਕਿਸੇ ਵੀ ਚੱਕਰ ਵਿੱਚ ਸਮਾਨ ਜੀਵਾਵਾਂ ਕੇਂਦਰ ਤੋਂ ਬਰਾਬਰ ਦੀ ਦੂਰੀ ਤੇ ਹੁੰਦੀਆਂ ਹਨ, ਭਾਵ O M ਬਰਾਬਰ O N। ਇਹ ਤੇ ਬੱਚੇ ਸੌਖਾ ਹੀ ਸਵਾਲ ਹੈ, ਪਹਿਲੇ ਵਰਗਾ ਹੀ ਹੈ। ਸੋ ਇੱਥੇ ਤੱਕ ਸਾਰਾ ਉਹੀ ਚੱਲੇਗਾ, O M ਬਰਾਬਰ O N, ਸਮਾਨ ਜੀਵਾਵਾਂ ਦੀ ਕੇਂਦਰ ਤੋਂ ਸਮਾਨ ਦੂਰੀ, ਇਹ ਦੋਨੋਂ ਕੋਣ ਨੱਬੇ ਡਿਗਰੀ ਦੇ ਬਰਾਬਰ ਅਸੀਂ ਰਚਨਾ ਕੀਤੀ ਹੈ, ਲੰਬ ਖਿੱਚੇ ਨੇ, O E ਬਰਾਬਰ O E ਸਾਂਝਾ ਕਰਨ। ਤੇ ਫਿਰ ਇੱਕ ਵਾਰ ਫਿਰ ਬੱਚਿਓ, ਸੋ ਤ੍ਰਿਭੁਜ O M E ਸਰਬੰਗਸਮ ਹੈ ਤ੍ਰਿਭੁਜ O N E R H S ਸਰਬੰਗ ਸਮਤਾ ਦੇ ਨੇਮ ਤੋਂ। ਰਾਈਟ ਐਂਗਲ ਭਾਵ ਸਮਕੋਣ, H ਤੋਂ ਹਾਈਪੋਟੇਨਿਊਜ਼ ਭਾਵ ਕਰਨ, S ਤੋਂ ਸਾਈਡ ਭਾਵ ਭੁਜਾ, ਠੀਕ ਹੈ। ਇਸ ਲਈ ਕੋਣ O E M, ਕੋਣ O E M ਬਰਾਬਰ ਕੋਣ O E N। ਤੇ ਬੱਚਿਓ ਕੰਮ ਹੋ ਗਿਆ ਸਿੱਧਾ, ਬਸ ਸਾਡਾ ਹੋ ਗਿਆ ਸਰਬੰਗ ਸਮ ਤ੍ਰਿਭੁਜਾਂ ਦੇ ਸੰਗਤ ਕੋਣ। ਤੇ ਬੱਚਿਓ ਉਹਨਾਂ ਨੇ ਇਹ ਕਿਹਾ ਸੀ ਕੇਂਦਰ ਤੋਂ ਕਾਟ ਬਿੰਦੂ ਨੂੰ ਜੋੜਨ ਵਾਲੀ ਰੇਖਾ ਜੀਵਾਵਾਂ ਦੇ ਨਾਲ ਬਰਾਬਰ ਦੇ ਕੋਣ ਬਣਾਉਂਦੀ ਹੈ। ਇਹ ਕੋਣ ਕਿਹੜਾ ਬੱਚਿਓ? O E M। ਇਹ ਜੀਵਾ ਦੇ ਨਾਲ ਹੀ ਕੋਣ ਬਣਦਾ ਪਿਆ ਨਾ, ਤੇ O E N ਕਿਹੜਾ ਕੋਣ ਹੈ? ਇਹ ਇਸ ਜੀਵਾ ਦੇ ਨਾਲ ਕੋਣ ਬਣਦਾ ਪਿਆ। ਬਸ ਇਹੀ ਸਿੱਧ ਕਰਨਾ ਸੀ ਇੱਥੋਂ ਦੀ ਇੱਥੇ ਤੱਕ, ਇੱਥੋਂ ਦੀ ਅਸੀਂ ਇਹ ਇੱਥੋਂ ਦੀ ਸਰਬੰਗ ਸਮ ਸਿੱਧ ਕੀਤਾ ਤੇ ਫਿਰ ਇਹ ਲਿਖ ਦਿੱਤਾ O E M ਬਰਾਬਰ O E N। ਇਸ ਤਰ੍ਹਾਂ ਚੱਕਰ ਦੇ ਕੇਂਦਰ ਅਤੇ ਸਮਾਨ ਜੀਵਾਵਾਂ ਦੇ ਕਾਟ ਬਿੰਦੂ ਨੂੰ ਜੋੜਨ ਵਾਲੀ ਰੇਖਾ ਜੀਵਾਵਾਂ ਨਾਲ ਬਰਾਬਰ ਕੋਣ ਬਣਾਉਂਦੀ ਹੈ। ਇਹ ਹੋ ਗਿਆ ਸਾਡਾ ਦੂਜਾ ਸਵਾਲ। ਆਓ ਹੁਣ ਤੀਜਾ ਦੇਖੀਏ, ਮਾਫ ਕਰਨਾ, ਚੌਥਾ ਸਵਾਲ। ਜੇਕਰ ਇੱਕ ਰੇਖਾ ਦੋ ਸਮਕੇਂਦਰੀ ਚੱਕਰਾਂ, ਸਮਕੇਂਦਰੀ ਮਾਨੇ ਬੱਚਿਓ ਤੁਸੀਂ ਪ੍ਰਕਾਰ ਲਈ ਸੂਈ ਨੂੰ ਖੋਭਿਆ ਤੇ ਇੱਕ ਚੱਕਰ ਖਿੱਚ ਦਿੱਤਾ, ਹੁਣ ਕੰਪਸ ਨੂੰ ਹੋਰ ਖੋਲ੍ਹਿਆ, ਥੋੜ੍ਹਾ ਖੋਲ੍ਹਿਆ ਪਰ ਸੂਈ ਉੱਥੇ ਖੁੱਭੀ ਰਹੀ ਤੇ ਇੱਕ ਹੋਰ ਚੱਕਰ ਖਿੱਚ ਦਿੱਤਾ, ਭਾਵ ਦੋਨੋਂ ਚੱਕਰਾਂ ਦਾ ਕੇਂਦਰ ਇੱਕੋ ਹੀ ਹੈ, ਉਹਨੂੰ ਕਹਿੰਦੇ ਆ ਸਮਕੇਂਦਰੀ ਚੱਕਰ। ਸੋ ਸਮਕੇਂਦਰੀ ਚੱਕਰਾਂ ਇੱਕ ਹੀ ਕੇਂਦਰ ਵਾਲੇ ਚੱਕਰ ਜਿਨ੍ਹਾਂ ਦਾ ਕੇਂਦਰ ਉਹ ਹੈ, A B C ਅਤੇ D ਉੱਪਰ ਕੱਟੇ ਜਿਹੜੀ ਇੱਕ ਰੇਖਾ ਹੈ, ਤਾਂ ਸਿੱਧ ਕਰੋ ਕਿ A B ਬਰਾਬਰ C D ਹੈ। ਸੋ ਬੱਚਿਓ ਇਹ ਕੇਂਦਰ ਹੈਗਾ, ਇੱਕ ਇਹ ਚੱਕਰ, ਇਹ ਦੂਜਾ ਸਮਕੇਂਦਰੀ ਚੱਕਰ।
ਹੁਣ ਬੱਚਿਓ, ਇਹ ਰੇਖਾ ਖੰਡ ਕੱਟ ਰਿਹਾ ਤੇ ਕਹਿੰਦੇ ਸਿੱਧ ਕਰੋ ਕਿ A B ਬਰਾਬਰ C D ਹੋਵੇਗਾ। ਬੜਾ ਹੀ ਵਧੀਆ ਸਵਾਲ ਹੈ, ਆਓ ਦੇਖੀਏ, ਤੇ ਸੌਖਾ ਬੜਾ ਹੈ। ਸੋ ਦਿੱਤੇ ਚਿੱਤਰ ਵਿੱਚ ਰੇਖਾ ਦੇ ਸਮਕੇਂਦਰੀ ਚੱਕਰਾਂ ਨੂੰ A, B, C ਅਤੇ D ਤੇ ਕੱਟਦੀ ਹੈ। ਦਿੱਤੇ ਚਿੱਤਰ ਵਿੱਚ ਰੇਖਾ ਦੋ ਹਨਾ, ਕੇਂਦਰ O ਤੋਂ ਰੇਖਾ A D ਤੇ O P ਲੰਬ ਖਿੱਚੋ। ਹੁਣ ਕੇਂਦਰ ਤੋਂ ਇਸ ਰੇਖਾ A D ਤੇ O P ਇੱਕ ਲੰਬ ਖਿੱਚੋ। ਫਿਰ ਲਿਖਣਾ ਬੱਚਿਓ, ਅਸੀਂ ਜਾਣਦੇ ਹਾਂ ਕਿ ਕੇਂਦਰ ਤੋਂ ਜੀਵਾ ਤੇ ਖਿੱਚਿਆ ਗਿਆ ਲੰਬ ਜੀਵਾ ਨੂੰ ਸਮਦੁਭਾਜਿਤ ਕਰਦਾ ਹੈ, ਦੋ ਬਰਾਬਰ ਦੇ ਹਿੱਸਿਆਂ ਵਿੱਚ ਵੰਡਦਾ ਹੈ। ਸੋ ਹੁਣ ਅੰਦਰਲੇ ਚੱਕਰ ਅਤੇ ਉਸਦੀ ਜੀਵਾ B C ਨੂੰ ਲੈ ਕੇ, ਹੁਣ ਅੰਦਰਲਾ ਚੱਕਰ ਲਵਾਂਗੇ, ਬਾਹਰਲਾ ਚੱਕਰ ਭੁੱਲ ਜਾਓ ਇੱਕੋ ਦਮ, ਤੇ ਇਹ ਇਹਦੀ ਜੀਵਾ ਹੈਗੀ B C, B C ਇਹਦੀ ਜੀਵਾ ਹੋ ਗਈ। ਸੋ ਇਹ ਜਿਹੜਾ ਲੰਬ ਹੈਗਾ, ਸੋ ਇਹਦਾ ਮਤਲਬ ਕੀ ਹੈ, ਸਮਦੁਭਾਜਿਤ ਕਰਦੀ B P ਭਾਵ B P ਬਰਾਬਰ P C, C P, B P ਬਰਾਬਰ C P, ਇਹਨੂੰ ਨੰਬਰ ਦੇ ਦਿੱਤਾ ਇੱਕ। ਹੁਣ ਬਾਹਰਲੇ ਚੱਕਰ ਅਤੇ ਉਸਦੀ ਜੀਵਾ A D ਨੂੰ ਲੈ ਕੇ, ਹੁਣ ਬੱਚੇ ਬਾਹਰਲਾ ਚੱਕਰ ਲੈ ਲਓ, ਅੰਦਰਲੇ ਚੱਕਰ ਨੂੰ ਭੁੱਲ ਜਾਓ, ਤੇ A D ਇਹਦੀ ਜੀਵਾ ਬਣ ਗਈ, ਇਹ ਤੇ ਲੰਬ ਹੈਗਾ, ਸੋ P D ਬਰਾਬਰ A P, so A P ਬਰਾਬਰ D P, ਇਹ ਹੋ ਗਿਆ ਨੰਬਰ ਦੋ। ਹੁਣ ਇੱਕ ਨੂੰ ਦੋ ਚੋਂ ਘਟਾਉਂਦੇ ਹੋਏ, ਇੱਕ ਨੂੰ ਦੋ ਚੋਂ ਘਟਾ ਦੇਵੋ ਤੇ ਕੀ ਹੋ ਜਾਏਗਾ ਬੱਚੋ, A P ਘਟਾ B P, D P ਘਟਾ C P। So A P ਘਟਾ B P। ਹੁਣ ਬੱਚੋ A P ਵਿੱਚੋਂ ਜੇ ਮੈਂ B P ਘਟਾ ਦੇਵਾਂ ਇਹ ਵਾਲਾ, ਤੇ ਕੀ ਬਚਿਆ? ਇਕੱਲਾ A B ਬਚਿਆ, ਇੱਥੇ A B ਆ ਗਿਆ। ਤੇ D P ਵਿੱਚੋਂ, ਇਹ D P ਵਿੱਚੋਂ ਮੈਂ P C ਘਟਾ ਦੇਵਾਂ, D P ਚੋਂ C P ਘਟਾ ਦੇਵਾਂ, ਤੇ ਕੀ ਬਚਿਆ? ਇਕੱਲਾ C D ਬਚੇਗਾ, ਬਰਾਬਰ C D। ਇਸ ਤਰ੍ਹਾਂ A B ਬਰਾਬਰ C D ਐ ਸਿੱਧ ਹੋ ਗਿਆ। ਸੋ ਕਿੰਨਾ ਸੌਖਾ ਸੀ ਸਵਾਲ। ਸੋ ਇਸ ਤਰ੍ਹਾਂ ਪਿਆਰੇ ਵਿਦਿਆਰਥੀਓ, ਗਣਿਤ ਜਿਹੜਾ ਹੈ ਕੋਈ ਔਖਾ ਨਹੀਂ, ਅਸੀਂ ਇਹਨੂੰ ਡਰਾਉਣਾ ਬਣਾਇਆ, ਤੁਹਾਡੇ ਲਈ ਵੀਡੀਓ ਬਣਾਤੇ ਨੇ, ਪੜ੍ਹਾ ਦਰ ਪੜ੍ਹਾ ਬੋਲ ਕੇ ਲਿਖ ਕੇ ਸਮਝਾ ਦਿੱਤੇ ਨੇ। ਤੁਸੀਂ ਸਿਰਫ ਵੀਡੀਓ ਨੂੰ ਦੇਖਣਾ ਹੈ ਤੇ ਨਾਲ ਦੇ ਨਾਲ ਇੱਕ ਵਾਰੀ ਜ਼ਰੂਰ ਇਹਨਾਂ ਨੂੰ ਕਰਕੇ ਅਭਿਆਸ ਕਰ ਲੈਣਾ। ਫਿਰ ਬੱਚੋ ਤਰੀਕਾ ਕੀ ਹੁੰਦਾ, ਦੇਖੋ ਆਪਣੇ ਤਜਰਬੇ ਤੋਂ, ਇੱਕ ਵਾਰ ਨਾਲ ਦੇ ਨਾਲ ਕਰ ਲਓ, ਇੱਕ ਵਾਰ ਚੌਵੀ ਘੰਟੇ ਤੋਂ ਪਹਿਲਾਂ ਕਰ ਲਓ, ਜਦੋਂ ਚੌਵੀ ਘੰਟੇ ਮੁੱਕਣ ਤੇ ਇੱਕ ਵਾਰੀ ਸੱਤ ਅੱਠ ਦਿਨਾਂ ਬਾਅਦ ਦੁਬਾਰਾ ਫੇਰ ਕਰ ਲਓ ਸਵਾਲ ਨੂੰ, ਤੇ ਉਮਰ ਭਰ ਲਈ ਉਹ ਚੀਜ਼ ਤੁਹਾਡੀ ਦਿਮਾਗ ਵਿੱਚ ਪੱਕੇ ਤੌਰ ਤੇ ਬੈਠ ਜਾਂਦੀ ਹੈ। ਸੋ ਪਿਆਰੇ ਵਿਦਿਆਰਥੀਓ, ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।